ਇਹਨਾਂ ਨੂੰ ਖਾਲਿਸਤਾਨ ਦੇ ਇੱਥੇ ਬਹਿ ਕੇ ਕੈਨੇਡਾ 'ਚ ਦੌਰੇ ਪੈ ਰਹੇ ਆ ਨਾ ਬਹੁਤ ਜ਼ਿਆਦਾ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ, ਇਦਾਂ ਦੇ ਆ ਕੇ ਇੱਕ ਸ਼ਿਕਾਰੀ ਕੁੱਤਾ ਵੀ ਸਾਡੇ ਗੁਰਦੁਆਰੇ 'ਚ ਹੋਂਕੇ ਲਾਉਂਦਾ ਹੈ। ਭਾਈ ਗੱਲ ਸੁਣ ਸ਼ਿਕਾਰੀ ਕੁੱਤੇ, ਤੈਨੂੰ ਵੀ ਸੁਨੇਹਾ ਹੈ ਤੇ ਤੇਰੇ ਜਿੰਨੇ ਸਾਥੀ ਸੰਗੀ ਹੈ, ਸਭ ਦੀ ਟਿਕਟਾਂ ਕਟਾ ਤੇ ਇੰਡੀਆ ਪਹੁੰਚ। ਭਾਈ ਅੰਮ੍ਰਿਤਪਾਲ ਨੂੰ ਬਹੁਤ ਜ਼ਰੂਰਤ ਹੈ ਤੁਹਾਡੇ ਸਾਰਿਆਂ ਦੀ। ਸੋ ਦੇਖ, ਅਸੀਂ ਕਹਿੰਦੇ ਸ਼ਾਂਤੀ ਨਾਲ ਜ਼ਿੰਦਗੀ ਨੂੰ ਜੀਓ, ਤਬਾਹੀ ਨਾ ਲੈ ਕੇ ਆਓ, ਸਿੱਖ ਕੌਮ ਨੂੰ ਬਦਨਾਮ ਨਾ ਕਰੋ, ਸਿੱਖਾਂ ਦਾ ਜਲੂਸ ਨਾ ਕੱਢੋ। ਤੁਹਾਡੇ ਲੋਕਾਂ ਕਰਕੇ ਪੰਜਾਬ ਦੇ ਹਾਲਾਤ ਦੇਖੋ ਅੱਜ ਕੀ ਹੋ ਗਿਆ। ਸੋ ਸ਼ਰਮ ਆਣੀ ਚਾਹੀਦੀ ਤੁਹਾਨੂੰ, ਸ਼ਰਮ ਆਣੀ ਚਾਹੀਦੀ ਉਹ ਸਾਰੇ। ਮੈਂ ਕਹਿੰਦੀ ਸਾਡਾ ਗੁਰਦੁਆਰਾ ਜਿਹੜਾ ਵਿੰਡਜ਼ਰ ਦੇ ਵਿੱਚ 40 ਰੋਡ, ਕਾਉਂਟੀ 240 ਰੋਡ ਤੇ ਹੈ, ਜਾ ਕੇ ਬਾਹਰ ਦੇਖੋ ਕਿੱਦਾਂ ਖਾਲਿਸਤਾਨ ਦੇ ਝੰਡੇ ਲਾਏ ਆ। ਆ ਜਿਹੜੇ ਸਿੱਖ ਜੇਲ੍ਹਾਂ ਦੇ ਪਿੱਛੇ ਉਹਨਾਂ ਦੇ ਪੋਸਟਰ ਭਰ ਰੱਖੇ ਆ, ਲੰਗਰ ਹਾਲ 'ਚ ਉਹਨਾਂ ਦੇ ਪੋਸਟਰ, ਗੁਰਦੁਆਰੇ 'ਚ ਪਰਮਾਤਮਾ ਤਾਂ ਮੈਨੂੰ ਉੱਥੇ ਕਿਤੇ ਨਜ਼ਰ ਹੀ ਨਹੀਂ ਆਉਂਦਾ, ਮੈਨੂੰ ਤਾਂ ਕਿਸੇ ਦੇ ਉੱਤੇ ਹੋਰ ਫੋਟੋਆਂ ਨਹੀਂ ਨਜ਼ਰ ਆਉਂਦੀਆਂ। ਸੋ ਇੰਨਾ ਗੰਦ ਤੁਸੀਂ ਨਾ ਪਾਓ। ਤੁਸੀਂ ਜਿਹੜੇ ਪੋਸਟਰ ਆ, ਜਿਹੜੇ
ਜੋ ਭੱਜ ਗਿਆ ਹੈ, ਕੋਈ ਕਹਿੰਦੇ ਅਰੈਸਟ, ਉਹ ਜਿੰਨੇ ਮੋਹਨੀਆਂ ਗੱਲਾਂ ਹੁੰਦੀਆਂ ਹਨਾ। ਸੋ ਜਿਨ੍ਹਾਂ ਨੂੰ ਖਾਲਿਸਤਾਨ ਦੇ ਇੱਥੇ ਬਹਿ ਕੇ ਕੈਨੇਡਾ 'ਚ ਦੌਰੇ ਪੈ ਰਹੇ ਆ ਨਾ ਬਹੁਤ ਜ਼ਿਆਦਾ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ, ਇਦਾਂ ਦੇ ਆ ਕੇ ਇੱਕ ਸ਼ਿਕਾਰੀ ਕੁੱਤਾ ਵੀ ਸਾਡੇ ਗੁਰਦੁਆਰੇ 'ਚ ਹੋਂਕੇ ਲਾਉਂਦਾ ਹੈ। ਭਾਈ ਗੱਲ ਸੁਣ ਸ਼ਿਕਾਰੀ ਕੁੱਤੇ, ਤੈਨੂੰ ਵੀ ਸੁਨੇਹਾ ਹੈ ਤੇ ਤੇਰੇ ਜਿੰਨੇ ਸਾਥੀ ਸੰਗੀ ਹੈ, ਸਭ ਦੀ ਟਿਕਟਾਂ ਕਟਾ ਤੇ ਇੰਡੀਆ ਪਹੁੰਚ। ਭਾਈ ਅੰਮ੍ਰਿਤਪਾਲ ਨੂੰ ਬਹੁਤ ਜ਼ਰੂਰਤ ਹੈ ਤੁਹਾਡੇ ਸਾਰਿਆਂ ਦੀ। ਸੋ ਦੇਖੋ, ਜੇ 100 ਬੰਦੇ ਖਾਲਿਸਤਾਨ ਦੇ ਨਾਲ ਆ ਤੇ 200 ਖਾਲਿਸਤਾਨ ਦੇ ਖਿਲਾਫ ਵੀ ਆ। ਇਹ ਤਾਂ ਆਪਣੀ ਚੁਆਇਸ ਆ, ਤੁਸੀਂ ਜ਼ਬਰਦਸਤੀ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਕਿ ਤੁਸੀਂ ਖਾਲਿਸਤਾਨ ਨੂੰ ਵੋਟ ਕਰੋ ਜਾਂ ਸਟੈਂਡ ਕਰੋ। ਹਰੇਕ ਬੰਦੇ ਦੀ, ਆਜ਼ਾਦ ਮੁਲਕ 'ਚ ਰਹਿੰਦੇ ਆ, ਆਜ਼ਾਦ ਲਾਈਫ ਆ, ਹਰ ਇੱਕ ਬੰਦੇ ਨੂੰ ਡਿਸੀਜਨ ਲੈਣ ਦਾ ਹੱਕ ਆ। ਕੁਝ ਲਾਈਕ ਕਰਦੇ ਆ ਖਾਲਿਸਤਾਨ ਬਣੇ, ਕੁਝ ਸਾਡੇ ਵਰਗੇ ਨਹੀਂ ਪਸੰਦ ਕਰਦੇ। ਅਸੀਂ ਕਹਿੰਦੇ ਸ਼ਾਂਤੀ ਨਾਲ ਜ਼ਿੰਦਗੀ ਨੂੰ ਜੀਓ, ਤਬਾਹੀ ਨਾ ਲੈ ਕੇ ਆਓ, ਸਿੱਖ ਕੌਮ ਨੂੰ ਬਦਨਾਮ ਨਾ ਕਰੋ, ਸਿੱਖਾਂ ਦਾ ਜਲੂਸ ਨਾ ਕੱਢੋ। ਤੁਹਾਡੇ ਲੋਕਾਂ ਕਰਕੇ ਪੰਜਾਬ ਦੇ ਹਾਲਾਤ ਦੇਖੋ ਅੱਜ ਕੀ ਹੋ ਗਿਆ। ਸੋ ਸ਼ਰਮ ਆਣੀ ਚਾਹੀਦੀ ਤੁਹਾਨੂੰ, ਸ਼ਰਮ ਆਣੀ ਚਾਹੀਦੀ ਉਹ ਸਾਰੇ। ਮੈਂ ਕਹਿੰਦੀ ਸਾਡਾ ਗੁਰਦੁਆਰਾ ਜਿਹੜਾ ਵਿੰਡਜ਼ਰ ਦੇ ਵਿੱਚ 40 ਰੋਡ, ਕਾਉਂਟੀ 240 ਰੋਡ ਤੇ ਹੈ, ਜਾ ਕੇ ਬਾਹਰ ਦੇਖੋ ਕਿੱਦਾਂ ਖਾਲਿਸਤਾਨ ਦੇ ਝੰਡੇ ਲਾਏ ਆ। ਆ ਜਿਹੜੇ ਸਿੱਖ ਜੇਲ੍ਹਾਂ ਦੇ ਪਿੱਛੇ ਉਹਨਾਂ ਦੇ ਪੋਸਟਰ ਭਰ ਰੱਖੇ ਆ, ਲੰਗਰ ਹਾਲ 'ਚ ਉਹਨਾਂ ਦੇ ਪੋਸਟਰ, ਗੁਰਦੁਆਰੇ 'ਚ ਪਰਮਾਤਮਾ ਤਾਂ ਮੈਨੂੰ ਉੱਥੇ ਕਿਤੇ ਨਜ਼ਰ ਹੀ ਨਹੀਂ ਆਉਂਦਾ, ਮੈਨੂੰ ਤਾਂ ਕਿਸੇ ਦੇ ਉੱਤੇ ਹੋਰ ਫੋਟੋਆਂ ਨਹੀਂ ਨਜ਼ਰ ਆਉਂਦੀਆਂ। ਸੋ ਇੰਨਾ ਗੰਦ ਤੁਸੀਂ ਨਾ ਪਾਓ। ਤੁਸੀਂ ਜਿਹੜੇ ਪੋਸਟਰ ਆ, ਜਿਹੜੇ ਝੰਡੇ ਆ, ਆਪਣੇ ਘਰਾਂ 'ਚ, ਆਪਣੇ ਲਿਵਿੰਗ ਰੂਮ 'ਚ ਪੋਸਟਰ ਲਾਓ, ਝੰਡੇ ਲਾਓ, ਆਪਣੇ ਘਰ ਦੇ ਛੱਤ ਦੇ ਉੱਪਰ ਲਾਓ, ਖਾਲਿਸਤਾਨ ਦੇ ਝੰਡੇ ਆਪਣੇ ਕਾਰਾਂ ਤੇ ਲਾਓ। ਪਰ ਇੱਕ ਹੱਥ ਜੋੜ ਕੇ ਮੇਰੀ ਬੇਨਤੀ ਕਿ ਗੁਰਦੁਆਰੇ ਨੂੰ ਬਖਸ਼ ਦਿਓ, ਬਖਸ਼ ਦਿਓ। ਜਨਤਾ ਉੱਥੇ ਪੀਸ ਲੱਭਣ ਆਉਂਦੀ ਆ, ਜਨਤਾ ਦੋ ਪਲਾਂ ਵਾਸਤੇ ਆਪਣੇ ਵਾਹਿਗੁਰੂ ਨਾਲ, ਬਾਬੇ ਦੇ ਨਾਲ ਗੱਲਾਂ ਕਰਨ ਆਉਂਦੀ ਆ, ਆਪਣੇ ਦੁੱਖ ਤਕਲੀਫਾਂ ਸਾਂਝੀਆਂ ਕਰਨ ਆਉਂਦੀ ਪ੍ਰਮਾਤਮਾ ਨਾਲ। ਤੁਸੀਂ ਕਿੱਥੇ ਨੂੰ ਲੈ ਕੇ ਚੱਲੇ ਹੋ ਗੁਰੂ ਘਰ ਨੂੰ? ਸੋ ਮੇਰੇ ਇਹ ਸਾਰਿਆਂ ਨੂੰ ਬੇਨਤੀ ਹੈ ਵੀ ਗੁਰੂ ਘਰ ਦੇ ਵਿੱਚ ਇਸ ਚੀਜ਼ ਨੂੰ ਪ੍ਰਮੋਟ ਨਾ ਕਰੋ। ਤੁਸੀਂ ਆਪਣੇ ਖਾਲਿਸਤਾਨ ਨੂੰ ਪ੍ਰਮੋਟ ਕਰਨਾ ਹੈ, ਪਲੀਜ਼ ਇੰਡੀਆ ਜਾਓ, ਉੱਥੇ ਜਾ ਕੇ ਕਰੋ, ਕਿਉਂਕਿ ਤੁਹਾਡੇ ਕੁਝ ਕੱਟੜਵਾਦ ਲੋਕਾਂ ਕਰਕੇ ਪੰਜਾਬ ਦੇ ਹਾਲਾਤ ਮਾੜੇ ਆ। ਮੈਨੂੰ ਤਾਂ ਲੱਗਦਾ ਜਿਹੜੇ ਕੁਛ ਆ ਬਹੁਤ ਜ਼ਿਆਦਾ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਖਾਲਿਸਤਾਨ ਦੇ, ਉਹ ਸ਼ਿਕਾਰੀ ਕੁੱਤਾ ਸਾਡੇ ਇੱਕ ਇੱਥੇ ਵਿੰਡਜ਼ਰ 'ਚ, ਮੈਨੂੰ ਤਾਂ ਆਰਆਰਐਸ ਦਾ ਬੰਦਾ ਲੱਗਦਾ ਉਹ, ਵੀ ਤੁਸੀਂ ਸਾਰਾ ਗੰਦ ਹੀ ਤੁਸੀਂ ਲੋਕਾਂ ਨੇ ਪਾਇਆ ਹੋਇਆ। ਸਿੱਖ ਕੌਮ ਨੂੰ ਤੁਸੀਂ ਬਦਨਾਮ ਕਰਨ ਤੋਂ ਉਤਰੇ, ਅੰਮ੍ਰਿਤ ਤੁਸੀਂ ਨਹੀਂ ਛਕਦੇ ਹੋ, ਬਿਨਾਂ ਅੰਮ੍ਰਿਤ ਛਕੇ ਤੁਸੀਂ ਗਾਤਰਾ ਲਮਕਾ ਲੈਂਦੇ ਹੋ, ਪਾ ਲੈਂਦੇ ਹੋ, ਫਿਰ ਤੁਸੀਂ ਵੱਡੀ ਵੱਡੀ ਗੱਲਾਂ ਕਰਦੇ ਹੋ। ਪੱਲੇ ਕੀ ਹੈ ਤੁਹਾਡੇ, ਮੈਨੂੰ ਦੱਸੋ?
ਪੱਲੇ ਕੀ ਹੈ? ਤੁਸੀਂ ਕਿਹੜੀਆਂ ਸ਼ਹੀਦੀਆਂ ਦੇਤੀਆਂ, ਕਿਹੜੇ ਆਪਣੇ ਪਰਿਵਾਰ ਤੁਸੀਂ ਤਿਆਗਤਾ ਜਾਂ ਕਿਹੜੇ ਆਪਣੇ ਧੀ ਪੁੱਤ ਦੀ ਤੁਸੀਂ ਸ਼ਹੀਦੀ ਦੇਤੀ ਹੈ ਵੀ ਜਿਹੜੀ ਤੁਸੀਂ ਵੱਡੀ ਵੱਡੀਆਂ ਗੱਲਾਂ ਕਰਦੇ ਹੋ? ਸੋ ਹੱਥ ਜੋੜ ਕੇ ਬੇਨਤੀ ਹੈ, ਗੁਰਦੁਆਰੇ ਦੇ ਬਾਹਰ ਜਿਹੜੇ ਤੁਸੀਂ ਖਾਲਿਸਤਾਨ ਦੇ ਝੰਡੇ ਲਾਏ ਆ, ਪਲੀਜ਼ ਇਹਨਾਂ ਨੂੰ ਲਾਹ ਦਿਓ। ਲੋਕਾਂ ਨੂੰ ਪੀਸ ਨਾਲ, ਸ਼ਾਂਤੀ ਨਾਲ ਇੱਥੇ ਜੀਣ ਦਿਓ। ਗੁਰਦੁਆਰੇ ਦੇ ਵਿੱਚ ਲੋਕ ਪਰਮਾਤਮਾ ਦੇ ਦਰਸ਼ਨ ਕਰਾਉਂਦੇ ਆ। ਤੁਹਾਡੇ ਬੇਵਕੂਫੀਆਂ, ਸਟੂਪਿਡਸ ਗੱਲਾਂ ਨਹੀਂ ਸੁਣਨ ਆਉਂਦੇ। ਤੁਹਾਡੇ ਬੇਵਕੂਫ ਜੇ ਫਜ਼ੂਲ ਦੀਆਂ ਜਿਹੜੀਆਂ ਲੰਗਰ ਹਾਲ 'ਚ ਪੋਸਟਰਾਂ ਲਾਈਆਂ, ਉਹ ਫੋਟੋਆਂ ਨਹੀਂ ਦੇਖਣ ਆਉਂਦੇ ਕਿਸੇ ਦੀ। ਆਪਣੇ ਘਰਾਂ 'ਚ ਕਰੋ ਇਹ ਸਾਰਾ ਕੰਮ, ਆਪਣੇ ਲਿਵਿੰਗ ਰੂਮ 'ਚ।